ਅੱਜ ਮੀਟਿੰਗ ਧੰਨ ਧੰਨ ਬਾਬਾ ਵੀਰ ਸਿੰਘ ਪਿੰਡ ਮੁੱਠਿਆਂ ਵਾਲੇ ਵਿੱਚ ਬਹੁਤ ਵੱਡੇ ਭਾਰੀ ਇਕੱਠ ਦੇ ਵਿੱਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੀ ਮੀਟਿੰਗ ਹੋਈ, ਜਿਹਦੇ ਵਿੱਚ ਇੱਕ ਅਹਿਮ ਫੈਸਲਾ ਲਿਆ ਗਿਆ ਕਿ ਜਿਹੜਾ ਸਿਆਸਤਦਾਨਾਂ ਵੱਲੋਂ, ਜਿਵੇਂ ਸਾਡੇ ਹਲਕੇ ਦੇ ਲਾਲਜੀਤ ਸਿੰਘ ਭੁੱਲਰ ਆ, ਔਰ ਧੱਕੇ ਦੇ ਨਾਲ ਬਿਨਾਂ ਲੜਾਈ ਹੋਈ ਤੋਂ, ਬਿਨਾਂ ਕਿਸੇ ਗੱਲਬਾਤ ਤੋਂ, ਨਾ ਕੋਈ ਉਹਦਾ ਵਕੂਆ, ਨਾ ਕੋਈ ਗੱਲਬਾਤ, ਔਰ ਛੇ ਬੰਦਿਆਂ ਤੇ ਜਿਹੜਾ ਵਾ ਨਜਾਇਜ਼ ਪਰਚਾ ਜਿਹੜਾ ਵਾ ਦਰਜ ਕਰਵਾ ਦਿੱਤਾ ਸੱਟਾਂ ਦਾ, ਔਰ ਜਿਹਦੇ ਵਿੱਚ ਕਿਸੇ ਨੂੰ ਸੁਪਨੇ ਅੰਦਰ ਹੀ ਪਤਾ ਨਹੀਂਗਾ। ਔਰ ਜਿਹੜੇ ਸਿਆਸਤਦਾਨ ਹੁੰਦੇ ਆ, ਉਹ ਸਿਰਫ ਇੱਕ ਪ੍ਰਸ਼ਾਸਨ ਦੀ ਔਰ ਅਦਾਰੇ ਦੀ ਰਾਖੀ ਕਰਨ ਵਾਸਤੇ ਹੁੰਦੇ, ਨਾ ਕਿ ਕਿਸੇ ਨਾਲ ਧੱਕੇਸ਼ਾਹੀ ਕਰਨ ਵਾਸਤੇ। ਔਰ ਅਸੀਂ ਅੱਜ ਇਹ ਫੈਸਲਾ ਲਿਆ ਕਿ ਪਹਿਲਾਂ ਡੀਐਸਪੀ ਪੱਟੀ ਨੂੰ ਜਿਹੜਾ ਵਾ ਉਹ ਮਿਲਿਆ ਜਾਊਗਾ। ਸੱਤ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਆ, ਮੰਗਲਵਾਰ ਨੂੰ ਪਰਸੋਂ ਮਿਲਿਆ ਜਾਊਗਾ। ਅਗਰ ਜੇ ਉਹਦਾ ਕੋਈ ਹੱਲ ਨਾ ਨਿਕਲਿਆ, ਫਿਰ ਉਸ ਤੋਂ ਬਾਅਦ ਕੋਈ ਵੱਡਾ ਐਲਾਨ ਹੋਵੇਗਾ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਅੱਜ ਮੀਟਿੰਗ ਜ਼ੋਨ ਬਾਬਾ ਵੀਰ ਸਿੰਘ ਪਿੰਡ ਰਸੂਲਪੁਰ ਦੇ ਸਾਡੇ ਕਿਸਾਨਾਂ ਤੇ ਪ੍ਰਸ਼ਾਸਨ ਸਰਕਾਰ ਦੇ ਜ਼ੋਰ ਨਾਲ ਜਿਹੜਾ ਨਜਾਇਜ਼ ਪਰਚਾ ਦਿੱਤਾ, ਉਹਦੇ ਸਬੰਧ ਦੇ ਵਿੱਚ ਇਹ ਮੀਟਿੰਗ ਆ। ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਜਿਹੜੀ ਆ ਮੰਗਲਵਾਰ ਡਿਪਟੀ ਪੱਟੀ ਨੂੰ, ਡਿਪਟੀ ਸਾਹਿਬ ਨੂੰ ਮਿਲੇਗੀ ਤੇ ਉਹਨਾਂ ਨੂੰ ਪੁੱਛਿਆ ਜਾਊਗਾ ਇਹ ਪਰਚੇ ਦਾ ਰੀਜ਼ਨ ਕੀ ਹੈ ਤੇ ਕਿਉਂ ਕੀਤਾ। ਇੰਨਾ ਕੁ ਤੁਹਾਡੇ ਸਾਹਮਣੇ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਸੁਖਵੰਤ ਸਿੰਘ ਦੁਬਲੀ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਵਾਈਸ ਪ੍ਰਧਾਨ ਪੰਜਾਬ। ਅੱਜ ਜਿਹੜੀ ਬਾਬੇ ਵੀਰ ਸਿੰਘ ਦੇ ਸਥਾਨਾਂ ਤੇ ਮੀਟਿੰਗ ਕੀਤੀ ਗਈ ਆ, ਇਹ ਜਿਹੜਾ ਰਸੂਲਪੁਰ ਏਰੀਏ ਦੇ ਵਿੱਚ ਨਜਾਇਜ਼ ਪਰਚਾ, ਕੋਈ ਲੜਾਈ ਨਹੀਂ ਹੋਈ, ਕੋਈ ਝਗੜਾ ਨਹੀਂ ਹੋਇਆ, ਕਿਸੇ ਦੀ ਤੂੰ ਤੂੰ ਮੈਂ ਮੈਂ ਵੀ ਨਹੀਂ ਹੋਈ। ਉਹ ਸਰਕਾਰ ਦੀ ਸ਼ਹਿ ਤੇ ਬੰਦਾ ਦਾਖਲ ਕਰਵਾ ਕੇ ਉਹਦਾ ਨਤੀਜਾ ਲੈ ਕੇ ਨਜਾਇਜ਼ ਪਰਚਾ ਕੀਤਾ ਗਿਆ। ਅਸੀਂ ਸਰਕਾਰ ਕਹਿੰਦੇ ਪ੍ਰਸ਼ਾਸਨ ਨੂੰ ਇਹਦੀ ਇਨਕੁਆਇਰੀ ਕਰੇ, ਜੇ ਇਨਕੁਆਇਰੀ ਕਰਕੇ ਸਾਨੂੰ ਭਾਵੇਂ ਵੀ ਜੇ ਬਣਦਾ ਉਹ ਠੀਕ ਆ, ਨਹੀਂ ਤੇ ਇਹਨੂੰ ਰੱਦ ਕਰੇ ਪਰਚੇ ਨੂੰ। ਜੇ ਨਾ ਸਰਕਾਰ ਨੇ, ਪ੍ਰਸ਼ਾਸਨ ਨੇ ਇਹ ਗੱਲ ਤੇ ਅਸਰ ਕੀਤਾ, ਅਸੀਂ ਡਿਪਟੀ ਸਾਹਿਬ ਨਾਲ ਮੰਗਲਵਾਰ ਮੀਟਿੰਗ ਕਰਾਂਗੇ। ਮੀਟਿੰਗ ਦੇ ਵਿੱਚ ਵੀ ਸਾਡਾ ਹੱਲ ਨਹੀਂ ਕੋਈ ਨਿਕਲਦਾ, ਫਿਰ ਅਸੀਂ ਆਪਣੀ ਜਿਹੜੀ ਜਥੇਬੰਦੀਆਂ ਦੀ ਕਾਰਵਾਈ ਆ, ਉਹ ਸਲਾਹ ਕਰਕੇ ਅਗਲਾ ਜਿਹੜਾ ਆਪਣਾ ਕੋਈ ਐਲਾਨ ਕਰਾਂਗੇ, ਕੋਈ ਐਕਸ਼ਨ ਕਰਾਂਗੇ। ਉਦੋਂ ਫਿਰ ਅਸੀਂ ਜਿਹੜਾ ਨਜਾਇਜ਼ ਪਰਚਾ ਹੋਣ ਡਿਆ, ਇਹਨੂੰ ਰੱਦ ਕਰਾ ਕੇ ਉੱਠਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।